ਮੇਰੇ ਕੋਲ ਇਹ ਹੈ ਕਿ ਮੈਂ ਫੇਸਬੁਕ ਚ ਲਾ ਰਿਆ ਸੀ ਤੇ ਮੈਂ ਅਭਿਸ਼ੇਕ ਦੀ ਮੈਂ ਵੀਡੀਓ ਆਪਣੇ ਮੋਬਾਈਲ ਤੇ ਸੇਵ ਕੀਤੀ। ਅੱਛਾ ਫੇਸਬੁਕ ਤੋਂ ਦੇਖਦੇ ਪਏ ਸੀ? ਹਾਂਜੀ ਹਾਂਜੀ। ਤੇ ਇਹ ਵੀਡੀਓ ਮਖੂਪਵੰਦੀ ਮਹਾਭਿਸ਼ੇਕ ਦੀ ਸੇਵ ਕਰ ਲਈ। ਸੇਵ ਕਰ ਲਈ ਮੈਂ। ਅੱਛਾ। ਤੇ ਫਿਰ ਮੈਂ ਉੱਥੇ ਦਿਨ ਤੋਂ ਆਪਣੇ ਸ਼ਰਾਬ ਦੇ ਅੰਦਰ ਸੇ ਦੋ ਸ਼ਰਗਾਰਾ ਪਾ ਲਿਆ। ਹਾਂ। ਹallelujah। ਅੱਛਾ ਇਹਨਾਂ ਨੇ ਲਿਖਿਆ ਇਹ ਪਿਛਲੇ 22 ਸਾਲਾਂ ਤੋਂ ਸ਼ਰਾਬ ਦਾ ਨਸ਼ਾ ਕਰਦੇ ਸੀ। ਕੋਸ਼ਿਸ਼ ਨਹੀਂ ਕੀਤੀ ਛੱਡਣ ਦੀ? ਕੋਸ਼ਿਸ਼ ਕਰਦੇ ਸੀ ਪਰ ਨਹੀਂ ਛੁੱਟਦਾ ਸੀ। ਪ੍ਰਭੂ ਜੀ ਕਿੰਨੇ ਚਿਰ ਤੋਂ ਆ? ਬਚਪਨ ਤੋਂ ਬਚਪਨ ਤੋਂ ਹੀ ਆਇਆ ਹਾਂ। ਬਚਪਨ ਤੋਂ ਆ ਤੁਹਾਡਾ ਨਾਮ ਪੀਟਰ ਪਤਰਸ ਦੀ ਗੱਲਾਂ ਜੋ ਹੋ ਰਹੀ ਹੈ ਤੇ ਪਤਰਸ ਦੀ ਗਵਾਹੀ ਸੁਣ ਰਹੇ ਹਾਂ। ਓ ਜੀਸਸ 22 ਸਾਲ ਹੋ ਗਏ ਸੀ दारू ਪੀਂਦਿਆਂ। ਕੋਸ਼ਿਸ਼ ਨਹੀਂ ਕੀਤੀ ਛੱਡਣ ਦੀ? ਕੋਸ਼ਿਸ਼ ਕੀਤੀ। ਪਰ ਨਹੀਂ ਛੱਡਿਆ ਗਿਆ। ਨਹੀਂ ਛੱਡਿਆ ਗਿਆ। ਕਹਿੰਦੇ ਫੇਸਬੁੱਕ ਚਲਾ ਰਿਹਾ ਸੀ। ਕਿញ្ញਾ ਨੂੰ ਲੱਗਦਾ ਵੇਖ ਲਈਏ ਇਹਨੂੰ ਸ਼ੇਅਰ ਨਾ ਕਰੀਏ ਪਰ ਕਈ ਲੋਕ ਕਰਦੇ ਆ ਔਰ ਪਤਾ ਨਹੀਂ ਇਹਨੇ ਨਾ ਸ਼ੇਅਰ ਹੁੰਦੀ ਹੋਈ ਪਹੁੰਚ ਗਈ ਹੋਣੀ ਆ ਔਰ ਕਹਿੰਦੇ ਮੈਂ ਦੇਖੀ ਤੇ ਸੇਵ ਕਰ ਲਈ ਸਿਰਫ ਦੇਖੀ ਆ ਹਲੇ ਸੇਵ ਕੀਤੀ ਸੁਣਿਆ ਨਹੀਂ ਔਰ ਜਿਹੜਾ 22 ਸਾਲ ਤੱਕ ਦਾਰੂ ਪਿੰਦਾ ਸੀ ਉਹਨੂੰ ਸੇਵ ਕਰਦਿਆਂ ਨਾਲ ਹੀ ਉਹਦਾ ਮਨ ਬਦਲ ਗਿਆ ਉਸੇ ਦਿਨ ਤੋਂ ਹੀ ਤੇ ਉਹਦੋਂ ਬਾਅਦ ਅਜ ਤੱਕ ਨਾ ਜੀ ਦਾਰੂ ਪਾਪਾ ਜੀ ਮੈਂ ਜਿਹੜੀ ਵੀਡੀਓ ਸੇਵ ਕੀਤੀ 11 ਅਪ੍ਰੈਲ ਨੂੰ ਕੀਤੀ ਸੀ 11 ਅਪ੍ਰੈਲ ਨੂੰ 11 ਅਪ੍ਰੈਲ ਨੂੰ ਅੱਛਾ ਤੇ 12 ਨੂੰ ਮੈਂ ਫਿਰ ਵੀਡੀਓ ਦੇਖੀ ਜਾ ਕੇ ਅੱਛਾ ਹਾਂਜੀ 12 ਨੂੰ 12 ਨੂੰ 12 ਦੀ ਵੀਡੀਓ ਵੇਖੀ ਮੈਂ ਪੂਰੀ ਮੀਟਿੰਗ ਦੇਖੀ ਜਾਂ ਥੋੜੀ ਹਾਂਜੀ ਪੂਰੀ ਮੀਟਿੰਗ ਪੂਰੀ ਮੀਟਿੰਗ ਦੇਖੀ ਉਹ ਮੀਟਿੰਗ ਹੈ ਕਿ ਕਿਕਰ ਬੋਰਡ ਦੀ ਜਿਹੜੀ ਡਗੜੀ ਵਾਲਿਆਂ ਦੀ ਅੱਛਾ ਹਾਂਜੀ ਉਹ ਦੇਖੋ ਤੇ ਤੁਸੀਂ ਗਵਾਹੀ ਦਿੰਨੇ ਆ ਮੈਂ ਕਿਉਂ ਕਹਿਣਾ ਕਿ ਮੈਂ ਚੰਗੀ ਤਰ੍ਹਾਂ ਨਾਲ ਦਿਓ ਉਹ ਦੋਨਾਂ ਭਰਾਵਾਂ ਦੀ ਵੀਡੀਓ ਦੇਖੀ ਉਹ ਗਵਾਹੀ ਨੂੰ ਸੁਣਿਆ ਉਸ ਦਿਨ ਤੋਂ ਲੈ ਕੇ ਯਾਨੀ ਗਵਾਹੀ ਨੂੰ ਸੁਣਨਾ ਮਤਲਬ ਮਹਾਭਿਸ਼ੇਕ ਤੁਹਾਡੇ ਉੱਤੇ ਆ ਰਿਹਾ ਔਰ ਮਹਾਭਿਸ਼ੇਕ ਆਇਆ ਸੁਣਦੇ ਸੁਣਨਾ ਹੀ ਔਰ 22 ਸਾਲ ਪੁਰਾਣਾ दारू ਦਾ ਨਸ਼ਾ ਹਾਂਜੀ ਤੁਸੀਂ ਬਿਲਕੁਲ ਛੱਡ ਚੁੱਕੇ ਬਿਲਕੁਲ ਓਕੇ 11 ਅਪ੍ਰੈਲ ਤੋਂ ਲੈ ਕੇ 11 ਅਪ੍ਰੈਲ ਤੋਂ ਔਰ ਅੱਜ ਤੱਕ ਕੋਈ दारू ਨਹੀਂ ਪੀਤੀ ਤੁਹਾਡੇ ਵਾਈਫਾਈ ਆ ਨਾਲ ਆ ਹਾਂਜੀ ਹਾਂਜੀ ਕਿੰਨੇ ਸੰਡੇ ਹੋ ਗਏ ਤੁਹਾਨੂੰ ਪਉਂਦਿਆ ਟਿਕਰਾ ਸੰਡਾ ਸਾਡਾ ਜਾਂ ਹਾਲੇ ਤੀਸਰਾ ਸੰਡੇ ਯਾਨੀ ਆਏ ਵੀ ਨਹੀਂ ਸੀ ਆਪਣੇ ਘਰੇ ਹੀ ਉੱਥੇ ਵੀਡੀਓ ਦੇਖੀ ਐ ਇਹੀ ਐ ਮਹਾ ਅਭਿਸ਼ੇਕ ਦਾ ਪਰਮੇਸ਼ਵਰ ਕਿੰਨਾ ਮਾਹੌਲ ਸੀ ਕਰਦਾ ਪਾਪਾ ਜੀ ਇੱਕ ਮਹੀਨਾ ਪੂਰਾ ਮੈਂ ਆਨਲਾਈਨ ਦੇਖਦਾ ਰਿਹਾ ਹਾਂ अच्छा ऑनलाइन पूरा दिखर 12 मई तो शुरू ਕੀਤਾ ਸੀ ਤੇ 12 मई ਤੋਂ ਫਿਰ ਆਉਣਾ ਸ਼ੁਰੂ ਹੋ ਗਏ ਹਾਂਜੀ ਹਾਂਜੀ اور ਅੱਜ ਬਿਲਕੁਲ 22 ਸਾਲ ਬਾਅਦ ਹਾਂਜੀ ਉਹ दारू ਦੇ ਨਸ਼ੇ ਤੋਂ ਆਜ਼ਾਦ ਆ ਕਿੰਨੇ ਮਹੀਨੇ ਹੁੰਦੇ ਸੀ ਪੀਂਦਾ ਮੈਂ ਮੇਰੀ ਦਿਨ ਰਾਤ ਦੀ ਡਿਊਟੀ ਸੀ ਰੋਦਿਆਂ ਦੀ ਡਿਊਟੀ ਤੋਂ ਪੀਂਦਾ ਸੀ ਰਾਤ ਡਿਊਟੀ ਦੀ اچھا ਮੈਂ ਪ੍ਰਾਈਵੇਟ ਨੌਕਰੀ ਕਰਦਾ ਮੈਂ ਬੜਾ ਕਹਿਣਾ ਕਿ ਸ਼ਰਦ ਤੋਂ ਸ਼ਰਾਬ ਕਹਿਣਾ ਨਹੀਂ ਮੇਰਾ ਮੇਰੇ ਕੋ ਛੱਡੀ ਨਹੀਂ ਜਾਂਦੀ ਤੇ ਇਹਨਾਂ ਨੇ ਆਪਣੇ ਆਪ ਹੀ ਉਹਨਾਂ ਨੂੰ Facebook ਤੇ ਜਦੋਂ ਵੇਖੀ ਵੀਡੀਓ ਤੇ ਮੈਨੂੰ ਕਹਿੰਦੇ ਹੁਣ ਮੇਰਾ ਦਿਲ ਨਹੀਂ ਕਰਦਾ ਮੈਂ ਕਿਉਂ ਹੁਣ ਕੀ ਹੋ ਗਿਆ ਆ اچھا ਮੈਂ ਬੋਲ ਤਾਰੀਫ ਕਰੋ ਇੱਕ ਔਰਤ ਲਈ ਇਸ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ ਕਿ ਉਹਦਾ ਪਤੀ ਆਜ਼ਾਦ ਹੋ ਗਿਆ ਉਸ ਨਸ਼ੇ ਤੋਂ 22 ਸਾਲਾਂ ਦੇ ਬਾਅਦ ਇਹ ਪੀਟਰ ਜਿਹੜਾ ਪਤਰਸ ਹੈ ਖੁਦ ਆਜ਼ਾਦ ਹੋਇਆ ਹੁਣ ਲੋਕਾਂ ਨੂੰ ਆਜ਼ਾਦ ਕਰੂੰਗਾ ਸਾਡੀ ਡਿਊਟੀ ਕਰਕੇ ਆਏ ਨੇ ਬਸੇਰੇ ਇੱਥੇ ਆਏ ਨੇ अच्छा आंदे ਜਾਣਾ ਸੱਚ ਵਿੱਚ ਵਾਹ ਇਸੇ ਨੂੰ ਕਹਿੰਦੇ ਮਹਾ ਵਿਸ਼ੇਕ ਕੀ ਕਹਿਣਾ ਚਾਹੋਗੇ ਸੁਣਨ ਵਾਲਿਆਂ ਨੂੰ ਫਿਰ ਸੁਣਨ ਵਾਲੇ ਕਹਿਣਾ ਚਾਹਾਂਗੇ ਵੀ ਮਹਾ ਸੇਵ ਚਾਹੋ ਜੇ ਛੱਡਣੇ ਆ ਤੇ ਫਿਰ ਮਹਾ ਵਿਸ਼ੇਕ ਚ ਆਓ